ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੇ ਜਿੰਨੇ ਵੀ ਮਸੀਹ ਮੇਰੇ ਵੀਰ ਨੇ ਜਾਂ ਦੂਸਰੇ ਨੇ, ਤੇ ਸਾਡੀ ਸਪੋਰਟ ਜ਼ਰੂਰ ਕਰਿਆ ਕਰੋ। ਤੇ ਆਪਾਂ ਫਿਰ ਤੁਹਾਡੇ ਵਾਸਤੇ ਸ਼ਬਦ ਲੈ ਕੇ ਆਏ ਹਾਂ, ਤੇ ਤੁਸੀਂ ਦੱਬ ਕੇ ਸ਼ੇਅਰ ਕਰਿਆ ਨੇ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਤੁਹਾਨੂੰ ਸ਼ਬਦ ਸੁਣਾਉਣਾ ਹੈ, ਸੁਣੋ। ਨੱਚ ਨੱਚ ਕੇ ਧਮਾਲਾਂ ਪੌਣੀਆਂ, ਉਹ ਨੱਚ ਨੱਚ ਕੇ ਧਮਾਲਾਂ ਪੌਣੀਆਂ ਯਿਸੂ ਵਾਸਤੇ। ਉਹ ਨੱਚ ਨੱਚ ਕੇ ਧਮਾਲਾਂ ਪੌਣੀਆਂ ਯਿਸੂ ਵਾਸਤੇ। ਉਹ ਦੁਨੀਆ ਤੇ ਜਾ ਕੇ ਰੂਹਾਂ ਨੇ ਬਚਾਉਣੀਆਂ, ਦੁਨੀਆ ਤੇ ਜਾ ਕੇ ਰੂਹਾਂ ਨੇ ਬਚਾਉਣੀਆਂ ਯਿਸੂ ਵਾਸਤੇ। ਨੱਚ ਨੱਚ ਕੇ ਧਮਾਲਾਂ ਪੌਣੀਆਂ ਯਿਸੂ ਵਾਸਤੇ, ਨੱਚ ਨੱਚ ਕੇ ਧਮਾਲਾਂ ਪੌਣੀਆਂ ਉਹ ਯਿਸੂ ਵਾਸਤੇ।